ਅੜਾਪੜ ਚੱਕਦਾਨਾ ਤੋਂ ਮੁਕੰਦਪੁਰ ਰੋਡ ਤੇ ਪਿੰਡ ਬਖਲੌਰ ਦੇ ਅੱਡੇ ਵਿੱਚ ਨਹਿਰ ਦੇ ਪੁਲ ਦੀ ਸਲੈਬ ਟੁੱਟਣ ਦਾ ਸਮਾਚਾਰ ਪ੍ਰਾਪਤ ਹੈ। ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਹੈਪੀ, ਵੀਰੂ, ਜੀਵਨ ਕੁਮਾਰ, ਸੰਜੀਵ, ਦਾਰਾ ਸਿੰਘ ਅਤੇ ਸ਼ਾਮ ਲਾਲ ਹੋਰਾਂ ਨੇ ਦੱਸਿਆ ਕਿ ਸਵੇਰੇ ਇੱਕ ਸੀਮਿੰਟ ਦਾ ਭਰਿਆ ਟਰੱਕ ਜੋ ਕਿ ਚੱਕਦਾਨਾ ਤੋਂ ਮੁਕੰਦਪੁਰ ਵੱਲ ਜਾ ਰਿਹਾ ਸੀ ਅਤੇ ਟਰੱਕ ਓਵਰਲੋਡ ਹੋਣ ਦੇ ਕਾਰਨ ਸੜਕ ਤੋਂ ਜਦੋਂ ਲੰਘਿਆ ਤਾਂ ਉਹ ਜਿਹੜੀ ਸਲੈਬ ਹੈਗੀ ਟੁੱਟ ਕੇ ਚਕਨਾਚੂਰ ਹੋ ਗਈ ਅਤੇ ਉਹਨਾਂ ਵੱਲੋਂ ਇਸ ਮੌਕੇ ਨਹਿਰੀ ਵਿਭਾਗ ਜਾਂ PWD ਦੇ ਅਧਿਕਾਰੀਆਂ ਨਾਲ ਰਾਬਤਾ ਵੀ ਕਾਇਮ ਕੀਤਾ, ਪਰੰਤੂ ਮੌਕੇ 'ਤੇ ਕੋਈ ਨਹੀਂ ਪਹੁੰਚਿਆ ਤੇ ਇਸ ਮੌਕੇ ਆਉਣ ਜਾਣ ਬਾਰੇ ਰਾਹਗੀਰਾਂ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਜਾਣਦੇ ਹਾਂ ਕੀ ਹੈ ਮਾਮਲਾ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਹਾਂਜੀ, ਜਿਹੜੀ ਸੜਕ ਆ ਤਕਰੀਬਨ 9 9.5 ਕਿਲੋਮੀਟਰ ਦਾ ਟੁੱਟਾ ਆ ਤੇ ਇਹ ਬਹੁਤ ਬੁਰੀ ਤਰ੍ਹਾਂ ਟੁੱਟਿਆ ਹੋਇਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਜੀ, ਉਹ ਦੱਸਿਓ।
ਇਹ ਸੜਕ ਜੀ ਚੱਕਦਾਨੇ ਤੋਂ ਮੁਕੰਦਪੁਰ ਨੂੰ ਜਾਂਦੀ ਹੈ, ਤਕਰੀਬਨ 9.5 ਕਿਲੋਮੀਟਰ ਤੱਕ ਹੈ ਇਹ। ਇਹ ਸੜਕ ਦੀ ਬਹੁਤ ਬੁਰੀ ਹਾਲਤ ਆ, ਬਹੁਤ ਬੜੇ ਬੜੇ ਖੱਡੇ ਨੇ ਤੇ ਕਿਰਪਾ ਕਰਕੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਸਾਰੀ ਸੜਕ ਬਣਾਈ ਜਾਵੇ ਜਲਦ ਤੋਂ ਜਲਦ ਜੀ।
ਓਵਰਲੋਡ ਵਾਹਨ ਲੰਘਦੇ ਆ ਇਸ ਰੋਡ ਤੇ ਵੀ, ਉਹਦੇ ਬਾਰੇ ਦੱਸਿਓ ਵੀ ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਡੇ ਕੀ ਵਿਚਾਰ ਆ?
ਉਹਦੇ ਬਾਰੇ ਵਿਚਾਰ ਇਹ ਹੈ ਜੀ, ਪੁਲਿਸ ਅਧਿਕਾਰੀਆਂ ਨੂੰ ਓਵਰਲੋਡ ਵਾਹਨ ਲੰਘਣੇ ਬੰਦ ਕਰਨੇ ਚਾਹੀਦੇ ਹਨ ਜਾਂ ਵਧੀਆ ਹਾਲਤ ਦੇ ਵਿੱਚ ਰਸਤਾ ਬਣਾਇਆ ਜਾਵੇ ਤੇ ਟਰਾਂਸਪੋਰਟਾਂ ਤੋਂ ਵੀ ਇਹੀ ਮੰਗ ਕਰਦੇ ਹਾਂ ਕਿ ਓਵਰਲੋਡ ਵਾਹਨ ਇੱਧਰ ਦੀ ਨਾ ਲੰਘਾਏ ਜਾਣ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਨਰਿੰਦਰ ਸਿੰਘ ਜੀ।
ਇਹ ਕਿਹੜਾ ਪਿੰਡ ਹੈ?
ਪਿੰਡ ਬਖਲੌਰ, ਇੱਥੇ ਅੱਡੇ ਤੇ ਸਾਡੀ ਦੁਕਾਨ ਹੈ ਮੇਰੀ।
ਓਕੇ।
ਹਾਂਜੀ।
ਤੇ ਇਹ ਜਿਹੜਾ ਪੁਲ ਟੁੱਟਿਆ ਹੈ, ਆ ਜਿਹੜਾ ਤੁਸੀਂ ਦਿਖਾ ਰਹੇ ਹੋ ਸਾਨੂੰ, ਇਹ ਪੁਲ ਜਿਹੜਾ ਆ ਸੂਏ ਦਾ ਪੁਲ ਹੈਗਾ, ਇਹ ਇੱਕ ਪਾਸੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਕਿ ਆ ਦੇਖੋ, ਇਹ ਮੁਕੰਦਪੁਰ ਨੂੰ ਸਾਈਡ ਨੂੰ ਜਾ ਰਹੀ ਆ, ਜਿਹੜਾ ਮੇਨ ਰੋਡ ਹੈਗਾ ਇਹ ਲਿੰਕ ਰੋਡ ਨੂੰ ਜਾ ਰਿਹਾ ਇੱਧਰ ਨਵਾਂ ਸ਼ਹਿਰ ਨੂੰ ਰੋਡ ਨੂੰ ਨਿਕਲ ਜਾਂਦਾ।
ਨਵਾਂ ਸ਼ਹਿਰ ਨੂੰ।
ਤੇ ਇਹ ਵੱਡੀ ਨਹਿਰ ਹੈ, ਇਹ ਵੱਡੀ ਨਹਿਰ ਹੈ, ਨਾਲ ਹੀ ਇਹਦੇ ਸੂਆ ਜਾ ਰਿਹਾ ਜਿਹਦਾ ਇਹ ਪੁਲ ਟੁੱਟ ਗਿਆ ਹੈ। ਤੇ ਇਹਦੇ ਵਿੱਚ ਇਹ ਕਿੱਦਾਂ ਟੁੱਟਿਆ ਜੀ, ਤੁਹਾਨੂੰ ਕੋਈ ਜਾਣਕਾਰੀ ਹੈ?
ਇਹ ਕੋਈ ਭਾਰੀ ਗੱਡੀ ਲੰਘੀ ਆ, ਉਹਦੇ ਕਾਰਨ ਇਹ ਜਾਣੀ ਟੁਕੜੀ ਟੁਕੜੀ ਥੱਲੇ ਨੂੰ ਬਹਿ ਗਈ ਆ।
ਜੀ।
ਇਹਦਾ ਸਰੀਆਂ ਦਾ ਇੰਨਾ ਮਾੜਾ ਹਾਲ ਆ, ਤੁਸੀਂ ਦੇਖ ਸਕਦੇ ਆ ਕਿ ਜੰਗ ਲੱਗਾ ਆ, ਬਾਕੀ ਪੁਲ ਦਾ ਵੀ ਹਿੱਸਾ ਜਿਹੜਾ ਵੀ ਕਿਸੇ ਵੀ ਟਾਈਮ ਇਹ ਬਹਿ ਸਕਦਾ।
ਜੀ।
ਜਾਣੀ ਕਿ ਆਮ ਲੋਕਾਂ ਲਈ ਖਤਰਾ ਆ, ਕਿਸੇ ਦਾ ਵੀ ਕੋਈ ਵੀ ਨੁਕਸਾਨ ਹੋ ਸਕਦਾ। ਪਰ 3-4 ਦਿਨ ਹੋ ਗਏ ਆ, ਕੋਈ ਇੱਥੇ ਦੀ ਸਾਰ ਲੈਣ ਨਹੀਂ ਆਇਆ। ਅਸੀਂ ਆਪਣੇ ਤੌਰ ਤੇ ਆਲੇ ਦੁਆਲੇ ਕਰਕੇ ਵੀ ਕੋਈ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਅਗਲੇ ਨੂੰ ਦੂਰੋਂ ਪਤਾ ਲੱਗ ਜਾਵੇ, ਇਹ ਲਾਇਆ ਆ। ਇਹ ਕੁਛ ਕੁ ਟਾਈਮ ਪਹਿਲਾਂ ਇਹ ਪੁਲ ਚੌੜਾ ਹੋਇਆ ਸੀਗਾ, ਇਹ ਨਹੀਂ ਪਤਾ ਪਿੰਡ ਦੇ ਸਹਿਯੋਗ ਨਾਲ ਹੋਇਆ ਸੀਗਾ ਕਿ ਜਾਂ ਪ੍ਰਸ਼ਾਸਨ ਨੇ ਕੀਤਾ ਸੀਗਾ, ਪਰ ਨਹਿਰ ਦਾ ਪੁਲ ਚੌੜਾ ਕਰ ਦਿੱਤਾ ਗਿਆ, ਨਵਾਂ ਬਣਾ ਦਿੱਤਾ ਗਿਆ ਸਾਰਾ, ਪਰ ਇਸ ਪੁਲ ਨੂੰ ਛੱਡ ਦਿੱਤਾ ਗਿਆ। ਹੁਣ ਤਾਂ ਲੱਗਦਾ ਜਿਹੜੀਆਂ ਸਾਈਡਾਂ ਚੌੜੀਆਂ ਹੋਈਆਂ ਸੀ ਨਵਾਂ ਬਣਿਆ ਕਰਕੇ, ਇਹਨੂੰ ਲੱਗਦਾ ਕਾਗਜ਼ ਪੱਤਰੀ ਬਣਾ ਦਿੱਤਾ ਆ, ਕਿਉਂਕਿ ਇਹ ਪੁਲ ਚੌੜਾ ਨਹੀਂ ਕੀਤਾ। ਇਲਾਕੇ ਦੇ ਸਾਰੇ ਪੁਲ ਚੌੜੇ ਕਰ ਦਿੱਤੇ ਗਏ ਆ, ਚੱਕਦਾਨੇ ਵਾਲਾ, ਮੂਹਰੇ ਸ਼ੇਖੂਪੁਰ ਵਾਲਾ, ਇੱਧਰ ਸਲਵਾਣਾ ਸਾਹਿਬ ਗੜ੍ਹੀ ਵਾਲਾ, ਸਾਰੇ ਪੁਲ ਬਣ ਗਏ ਵੀ ਇਸ ਪੁਲ ਨੂੰ ਛੱਡ ਦਿੱਤਾ ਗਿਆ, ਜੋ ਇਹਦਾ ਅੱਜ ਆਹ ਹਾਲ ਆ। ਕਿਸੇ ਵੀ ਟਾਈਮ ਕਿਸੇ ਦਾ ਵੀ ਨੁਕਸਾਨ ਇੱਥੇ ਹੋ ਸਕਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਜੋ ਵੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ।
ਔਰ ਇਹ ਪੁਲ ਨੂੰ ਬਣਾਇਆ ਜਾਵੇ। ਇੱਕ ਨਾ ਇਹ ਸਾਡਾ ਜਿਹੜਾ ਰੋਡ ਹੈ ਇਹ ਚੱਕਦਾਨਾ ਤੋਂ ਮੁਕੰਦਪੁਰ, ਇਹਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੋ ਗਈ ਆ ਕਿ ਖੱਡੇ ਇੰਨੇ ਇੰਨੇ ਡੂੰਘੇ ਆ, ਸਕੂਟਰ ਮੋਟਰਸਾਈਕਲ ਗੱਡੀਆਂ ਵਾਲਿਆਂ ਦਾ ਬਹੁਤ ਬੁਰਾ ਹਾਲ ਹੁੰਦਾ। ਧੁੰਦ ਜਾਂ ਮੀਂਹ ਕਣੀ ਦੇ ਮੌਸਮ ਦੇ ਵਿੱਚ ਪਾਣੀ ਭਰ ਜਾਂਦਾ ਖੱਡੇ, ਪਤਾ ਨਹੀਂ ਲੱਗਦਾ, ਐਕਸੀਡੈਂਟ ਹੁੰਦੇ ਆ, ਲੋਕ ਡਿੱਗਦੇ ਆ, ਉਹਨਾਂ ਦੇ ਵਹੀਕਲਾਂ ਦਾ ਨੁਕਸਾਨ ਹੁੰਦਾ ਆ। ਪਰ ਸਾਡੀ ਮੰਗ ਆ ਕਿ ਇਹ ਚੱਕਦਾਨਾ ਤੋਂ ਮੁਕੰਦਪੁਰ ਰੋਡ ਨੂੰ ਛੇਤੀ ਤੋਂ ਛੇਤੀ ਇਹਨੂੰ ਬਣਾਇਆ ਜਾਵੇ।
ਕਰਨਾਣਾ ਸਾਹਿਬ, ਜਿਹੜਾ ਇਹ ਪੁਲ ਟੁੱਟ ਗਿਆ, ਜਿਹੜਾ ਸਾਨੂੰ ਇਹ ਵੀ ਪਤਾ ਲੱਗਾ ਕਿ 2 ਸਾਲ ਪਹਿਲਾਂ ਇਹਦੀ ਰਿਪੇਅਰ ਵੀ ਹੋਈ ਸੀ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਲੜੋਆ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਧਿਆਨ ਵਿੱਚ ਇਹ ਆਪਣੀ ਖਬਰ ਲਿਆਂਦੀ ਪੁਲ ਦੇ ਬਾਰੇ 'ਚ। ਔਰ ਇਹ ਵੀ ਪਤਾ ਲੱਗਾ ਕਿ 2 ਸਾਲ ਪਹਿਲਾਂ ਜਦੋਂ ਕਿ ਇੱਥੇ ਕਾਂਗਰਸ ਦੀ ਸਰਕਾਰ ਸੀ, ਉਦੋਂ ਇਹਦੀ ਰਿਪੇਅਰ ਹੋਈ, ਪਰ ਇਹ ਫਿਰ ਟੁੱਟ ਗਿਆ। ਇਹ ਤੁਸੀਂ ਭਲੀ ਭਾਂਤ ਜਾਣਦੇ ਆ ਪੁਰਾਣੀਆਂ ਸਰਕਾਰਾਂ ਨੇ ਕਿਸ ਹਿਸਾਬ 'ਚ ਕੰਮ ਕੀਤਾ। ਹੁਣ ਸਾਡੇ ਧਿਆਨ ਵਿੱਚ ਆ ਗਿਆ ਔਰ ਅਸੀਂ ਉੱਪਰ ਆਪਣੇ ਅਫਸਰਾਂ ਨੂੰ ਇਹ ਖਬਰ ਕਰ ਦਿੱਤੀ ਹੈ ਕਿ ਇਸ ਦੀ ਜਲਦੀ ਤੋਂ ਜਲਦੀ ਵਧੀਆ ਤਰੀਕੇ ਨਾਲ ਰਿਪੇਅਰ ਜਾਂ ਦੁਬਾਰਾ ਇਸ ਨੂੰ ਤਿਆਰ ਕਰਨ ਦੇ ਲਈ ਆਰਡਰ ਕਰ ਦਿੱਤੇ ਗਏ ਹੈ ਔਰ ਬਹੁਤ ਜਲਦ ਹੀ ਇਹਦਾ ਮਤਾ ਪਾ ਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ।
ਧੰਨਵਾਦ ਜੀ।